ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਈ ਹਰਪਾਲ।
ਸਿਵਲ ਹਸਪਤਾਲ ਦਾਖਲ ਆ, ਜਿਹੜੀਆਂ ਸੱਟਾਂ ਲੱਗੀਆਂ, ਕੀ ਕਾਰਨ ਹੈ ਭਾਜੀ?
ਭਾਜੀ, ਇਹ ਮੈਂ ਆਪਣੇ ਸਵੇਰੇ ਕੁੜੀ ਛੱਡ ਕੇ ਆਇਆ ਸੀਗਾ ਤੇ ਇਹਨਾਂ ਦੀ ਆਪਣੇ ਨੂੰਹ ਨੇ ਮੈਨੂੰ ਕਿਹਾ ਵੀ ਮੈਨੂੰ ਘੇਰਿਆ ਗੁਰਦੁਆਰੇ ਮੂਹਰੇ। ਭਾਜੀ, ਉੱਥੇ ਕੈਮਰੇ ਲੱਗੇ ਆ, ਉਹ ਵੀ ਚੈੱਕ ਕਰਾਉਣਾ ਵੀ ਇਹਨੂੰ ਗੁਰਦੁਆਰੇ ਮੂਹਰੇ ਘੇਰਿਆ। ਤੇ ਇਹਨੇ ਆਣ ਕੇ, ਮੈਂ ਬਾਕੀ ਸਾਰੇ ਘਰੇ ਆਪਣੇ ਕੰਮਾਂ ਕਾਰਾਂ ਤੇ ਗਏ ਸੀਗੇ ਤੇ ਜਦੋਂ ਮੈਂ ਘਰੇ ਆਇਆ ਤਾਂ ਮੁੜ ਕੇ ਕੰਮ ਤੇ ਚੱਲਾਂ ਤਾਂ ਇਹਨੇ ਮੈਨੂੰ ਘੇਰ ਕੇ ਭਾਜੀ ਮੇਰੇ ਆਪਣੇ ਸੱਟਾਂ ਸੁੱਟਾਂ ਮਾਰੀਆਂ, ਕਿਰਪਾਨਾਂ ਕੁਰਪਾਨਾਂ ਮਾਰੀਆਂ।
ਕਿਹੜੇ ਪਿੰਡ ਤੋਂ ਆ ਤੁਸੀਂ?
ਮੈਂ ਭਾਜੀ ਲਖਪੁਰ ਕਲੋਨੀਆਂ ਤੋਂ ਭਾਜੀ।
ਉਹ ਬੰਦੇ ਕਿੱਥੇ ਦੇ ਆ?
ਉਹ ਵੀ ਲਖਪੁਰ ਕਲੋਨੀਆਂ ਦੇ ਆ ਜੀ।
ਕੀ ਕੀ ਨਾਮ ਉਹਨਾਂ ਦੇ?
ਇੱਕ ਕੁਲਦੀਪ ਆ ਉਹਦਾ ਨਾਂ ਜੀ, ਦੂਜਾ ਨਾਂ ਉਹਦੇ ਮੁੰਡੇ ਦਾ ਨਾਂ ਵਿਪਨ ਆ, ਤੀਜਾ ਹੈਗਾ ਉਹਦਾ ਚਾਚਾ ਬੁੱਗੀ, ਬੁੱਗੀ ਉਹਦਾ ਨਾਂ ਤੇ ਕੁਲਵੀਰ ਬੁੱਗੀ ਇੱਦਾਂ ਦਾ ਨਾਂ ਆ ਉਹਦਾ।
ਕੀ ਹਥਿਆਰ ਕੀ ਸੀ ਇਹਨਾਂ ਦੇ ਕੋਲ?
ਉਹਨਾਂ ਤੋਂ ਭਾਜੀ ਕਿਰਪਾਨਾਂ ਸੀ ਤੇ ਦਾਤ ਦੂਤ ਮਾਰੇ ਤਾਂ ਇੱਟਾਂ ਵੀ ਮਾਰੀਆਂ ਭਾਜੀ ਮੇਰੇ ਮਗਰ ਜੀ। ਮੇਰੇ ਕਿਰਪਾਨ ਮਾਰੀ, ਇੱਕ ਇੱਧਰ ਹੀ ਦਾਤ ਮਾਰਿਆ ਮੇਰੇ ਤੇ ਸਿਰ 'ਚ ਇੱਟਾਂ ਮਾਰੀਆਂ ਮੇਰੇ। ਸ਼ੰਮਾ ਇੱਕ ਮੁੰਡਾ ਸੀ ਭਾਜੀ ਨਾਲ, ਉਹ ਵੀ ਲਖਪੁਰ ਦਾ ਆ।
ਟਾਂਕੇ ਕਿੰਨੇ ਕੁ ਲੱਗੇ ਤੁਹਾਡੇ?
ਹਾਂਜੀ?
ਟਾਂਕੇ ਕਿੰਨੇ ਕੁ ਲੱਗੇ ਤੁਹਾਡੇ?
ਟਾਂਕੇ ਭਾਜੀ ਮੇਰੇ ਹਿਸਾਬ ਨਾਲ ਪੰਜ ਛੇ ਕੁ ਟਾਂਕੇ ਲੱਗੇ ਆ ਭਾਜੀ।
ਇਹ ਜਿਹੜਾ ਕਾਰਨ ਲੜਾਈ ਦਾ ਹੋਇਆ ਆ, ਮੇਨ ਕਾਰਨ ਕੀ ਹੋਇਆ ਲੜਾਈ ਦਾ?
ਕਾਰਨ ਭਾਜੀ ਮੈਂ ਐਕਟਿਵਾ ਸਕੂਟਰੀ ਸਿਖਾ ਕੇ ਆ ਰਿਹਾ ਸੀ ਘਰ ਵਾਲੀ ਨੂੰ ਦੁਸਹਿਰਾ ਗਰਾਊਂਡ 'ਚ। ਇਹ ਸਾਰੇ ਗੱਭੇ ਖੜੇ ਸੀਗੇ, ਤਾਂ ਰਾਹ ਹੈ ਨਹੀਂ ਸੀ ਕੋਈ ਲੰਘਣ ਨੂੰ। ਮੈਂ ਹਾਰਨ ਵੀ ਮਾਰਿਆ, ਲਾਈਟਾਂ ਵੀ ਮਾਰੀਆਂ ਤੇ ਇੱਧਰ ਸਾਈਡ ਤੇ ਖੜਾ ਸੀ ਇੱਕ ਸਾਡਾ ਚਾਚਾ ਜਿਹੜਾ ਕੁਲਦੀਪ ਤੇ ਇੱਕ ਵੀਰ ਬੱਕਰੀਆਂ ਵਾਲਾ ਚਾਚਾ ਸਾਡਾ, ਇਹ ਖੜੇ ਸੀ। ਮੈਂ ਕਿਹਾ ਚਾਚਾ ਜੀ ਸਾਈਡ ਤੇ ਹੋ ਕੇ ਖੜੇ ਹੋ ਤੁਸੀਂ, ਭੈਣ ਚੋ ਥੱਲੇ ਆਉਣਾ। ਤੇ ਮਹਾਰਾਜ ਇਸੇ ਗੱਲ ਦੀ ਖੈਰ ਰੱਖੀ ਇਹ ਨਹੀਂ, ਮੂਹਰੇ ਆਪਣੀ ਨੂੰਹ ਕਰ ਲਈ ਤਾਂ ਨੂੰਹ ਕਰਨ ਦੇ ਮੇਰੇ ਹੱਥ ਸਿਰ 'ਚ ਮੇਰੇ ਡਾਂਗਾਂ ਸੱਟਾਂ ਮਾਰੀਆਂ।
ਸਕੂਟਰੀ ਕਦੋਂ ਸਿਖਾ ਰਹੇ ਸੀ?
ਹਾਂਜੀ?
ਸਕੂਟਰੀ ਕਦੋਂ ਸਿਖਾਉਂਦੇ ਪਏ ਸੀ ਅੱਜ?
ਸਕੂਟਰੀ ਭਾਈ ਮੈਂ ਸ਼ਾਮੀ ਵੀ ਸਿਖਾਉਂਦਾ ਸੀਗਾ।
ਤੇ ਲੜਾਈ ਕਦੋਂ ਹੋਈ ਹੈ ਤੁਹਾਡੀ?
ਇਹ ਲੜਾਈ ਸਵੇਰੇ ਹੋਈ ਆ ਭਾਜੀ ਅੱਜ।
ਉਹ ਤੁਹਾਡੇ ਵੱਲੋਂ ਕੋਈ ਛੇੜਿਆ ਗਿਆ ਕਿਸੇ ਨੂੰ ਉੱਦਾਂ ਕੁੜੀ ਨੂੰ?
ਨਹੀਂ ਨਹੀਂ ਭਾਜੀ, ਕਿਸੇ ਨੂੰ ਨਹੀਂ ਛੇੜਿਆ। ਕਹਿੰਦੇ ਗੁਰਦੁਆਰੇ ਮੂਹਰੇ ਉਹਨੂੰ ਰੋਕਿਆ, ਸਕੂਟਰੀ ਉਹਦੇ ਮੂਹਰੇ ਲਾਈ ਰੋਕਿਆ। ਆਪਾਂ ਗੁਰਦੁਆਰੇ ਦੇ ਕੈਮਰੇ ਵੀ ਚੈੱਕ ਕਰਾਉਣੇ ਵੀ ਉਹਨੂੰ ਉੱਥੇ ਰੋਕਿਆ, ਉਹਦੇ ਰੋਕ ਕੇ ਆਪਾਂ ਉਹ ਚੈੱਕ ਕਰਾਉਣੇ ਭਾਜੀ।
ਕੁੜੀ ਕੀ ਕਹਿੰਦੀ ਆ ਹੁਣ?
ਕੁੜੀ ਕਹਿੰਦੀ ਆ ਜੀ ਮੈਨੂੰ ਆਪਣੇ ਆਹ ਸਾਲ ਪਹਿਲੋਂ ਵੀ ਛੇੜਿਆ ਸੀ ਤੇ ਮੈਨੂੰ ਆ ਸਵੇਰੇ ਮੈਨੂੰ ਘੇਰਿਆ ਗੁਰਦੁਆਰੇ ਮੂਹਰੇ।
ਇਹ ਰੰਜਿਸ਼ ਸਾਲ ਪੁਰਾਣੀ ਚੱਲਣ ਡਈ ਹੈ, ਜਿਹੜੇ ਕਹਿੰਦੇ ਸਾਲ ਪਹਿਲਾਂ ਛੇੜਿਆ?
ਨਹੀਂ ਭਾਜੀ, ਆਪਾਂ ਤਾਂ ਅੱਗੇ ਵੀ ਨਹੀਂ ਛੇੜਿਆ ਹੈਗਾ, ਠੀਕ ਆ। ਹਾਂਜੀ ਹਾਂਜੀ।
ਤੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਗੱਲ ਦਾ ਨਹੀਂ ਪਤਾ ਭਾਜੀ। ਹੈਂ?
ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਨਹੀਂ ਨਹੀਂ ਭਾਜੀ, ਅਸੀਂ ਆਪਣੇ ਰਾਵਲਪਿੰਡੀ ਥਾਣੇ ਤੋਂ ਹੋ ਕੇ ਆਏ ਹਾਂ।
ਕੀ ਕਹਿੰਦੇ ਥਾਣੇ ਵਾਲੇ ਤੁਹਾਨੂੰ?
ਥਾਣੇ ਵਾਲੇ ਕਹਿੰਦੇ ਭਾਜੀ ਤੁਸੀਂ ਰੈਫਰ ਹੋ ਜਾਓ ਜਾ ਕੇ।
ਤੂੰ ਇੱਥੇ ਖੂਨ ਲੈ ਕੇ ਆਪਣਾ ਇੱਥੇ ਗਏ ਸੀ ਆਪਣਾ?
ਹਾਂ ਭਾਜੀ, ਇੱਦਾਂ ਹੀ ਲੈ ਕੇ ਆਇਆ ਮੈਂ, ਮੋਟਰਸਾਈਕਲ ਤੇ ਆਇਆ। ਹਾਂਜੀ ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਹੁਣ?
ਮੈਂ ਭਾਜੀ ਗੱਡੀ ਚਲਾਉਂਦਾ।
ਨਹੀਂ, ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਭਾਜੀ ਆਪਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਜੋ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ ਉਹਨਾਂ ਤੇ, ਤੇ ਜੋ ਵੀ ਉਹਨਾਂ ਦੀ ਉਹ ਨੂੰਹ ਵੀ ਕਹਿੰਦੀ ਆ ਉਹਦਾ ਵੀ ਕੀਤਾ ਜਾਵੇ ਉਹਨੂੰ।
ਜਿੱਥੇ ਤੁਹਾਡੇ ਉਹਨਾਂ ਨੇ ਮਾਰਿਆ, ਕੋਈ ਕੈਮਰੇ ਵਗੈਰਾ ਹੈ ਉੱਥੇ ਕੋਈ?
ਨਹੀਂ ਭਾਜੀ, ਉੱਥੇ ਖੂਨ ਡੁੱਲਿਆ ਆ ਘਰੇ ਮੇਰੇ। ਹਾਂਜੀ ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਸਵੇਰੇ ਭਾਜੀ ਆਪਣੇ ਮੈਂ 8 ਵਜੇ ਕੁੜੀ ਨੂੰ ਛੱਡ ਕੇ ਆਇਆ ਤੇ 8:30 ਦੀ ਗੱਲ ਆ, 8:15, 8:30 ਦੇ ਵਿੱਚ ਵਿੱਚ ਦੀ ਭਾਜੀ ਗੱਲ ਆ। ਹਾਂਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਜੀ ਹਰਪਾਲ।
ਸਿਵਲ ਹਸਪਤਾਲ ਦਾਖਲ ਆ, ਜਿਹੜੀਆਂ ਸੱਟਾਂ ਲੱਗੀਆਂ, ਕੀ ਕਾਰਨ ਹੈ ਭਾਜੀ?
ਭਾਜੀ ਇਹ ਮੈਂ ਆਪਣੇ ਸਵੇਰੇ ਕੁੜੀ ਛੱਡ ਕੇ ਆਇਆ ਸੀਗਾ ਤੇ ਇਹਨਾਂ ਦੀ ਆਪਣੇ।